ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅੱਜ ਅੰਮ੍ਰਿਤਸਰ ਮੈਡੀਕਲ ਕਾਲਜ ਤੋਂ ਅਜਨਾਲਾ ਦੇ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਲਈ ਤੇਈ ਐਂਬੂਲੈਂਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿਹਤ ਮੰਤਰੀ ਨੇ ਦੱਸਿਆ ਕਿ ਉਹ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਹੜ੍ਹਾਂ ਵਿੱਚ ਲੋਕਾਂ ਦੀ ਇਸ ਹਾਲਤ ਨੂੰ ਦੇਖਦਿਆਂ ਲੋਕਾਂ ਨੂੰ ਸੁਚੱਜੀ ਸਿਹਤ ਸੰਭਾਲ ਸੇਵਾਵਾਂ ਮੁਹੱਈਆ ਕਰਵਾਉਣ ਲਈ ਇਹ ਐਂਬੂਲੈਂਸਾਂ ਭੇਜੀਆਂ ਗਈਆਂ ਹਨ। ਇਨ੍ਹਾਂ ਐਂਬੂਲੈਂਸਾਂ ਵਿੱਚ ਤਾਇਨਾਤ ਮੈਡੀਕਲ ਟੀਮਾਂ ਵੱਲੋਂ ਲੋਕਾਂ ਦੀ ਸਿਹਤ ਜਾਂਚ ਕਰਕੇ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਦੇ ਇਲਾਵਾ ਉਨ੍ਹਾਂ ਸਿਹਤ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਇਸ ਔਖੀ ਘੜੀ ਵਿੱਚ ਲੋਕਾਂ ਦੀ ਪੂਰੀ ਤਨਦੇਹੀ ਨਾਲ ਸੇਵਾ ਕੀਤੀ ਜਾਵੇ ਤਾਂ ਜੋ ਉਨ੍ਹਾਂ ਨੂੰ ਸਿਹਤ ਸਬੰਧੀ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਸਿਹਤ ਮੰਤਰੀ ਨੇ ਦੱਸਿਆ ਕਿ ਵਿਭਾਗ ਵੱਲੋਂ ਸਬ ਡਵੀਜ਼ਨਲ ਹਸਪਤਾਲ ਅਜਨਾਲਾ ਵਿਖੇ ਮੈਡੀਕਲ ਮੈਡੀਕਲ ਟੀਮਾਂ ਤਾਇਨਾਤ ਕੀਤੀਆਂ ਗਈਆਂ ਹਨ। ਉਨ੍ਹਾਂ ਨੇ ਆਸ਼ਾ ਵਰਕਰਾਂ, ਨਰਸਿੰਗ ਕਾਲਜ ਦੇ ਵਿਦਿਆਰਥੀਆਂ ਇਸ ਔਖੀ ਘੜੀ ਵਿੱਚ ਲੋਕਾਂ ਨੂੰ ਹਰ ਘਰ ਤੱਕ ਪਹੁੰਚ ਕਰਨ ਅਤੇ ਲੋੜੀਂਦੀ ਸੇਵਾਵਾਂ ਪਹੁੰਚਾਉਣ ਲਈ ਪ੍ਰੇਰਿਤ ਵੀ ਕੀਤਾ। ਇਸ ਮੌਕੇ ਉਨ੍ਹਾਂ ਦੇ ਨਾਲ ਅਜਨਾਲਾ ਹਲਕੇ ਦੇ ਐਮ ਐਲ ਏ ਅਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਸਨ, ਜਿਨ੍ਹਾਂ ਵੱਲੋਂ ਵੱਖ-ਵੱਖ ਪਿੰਡਾਂ ਦੀ ਹਾਲਤ ਅਤੇ ਲੋੜੀਂਦੀ ਸਿਹਤ ਸੇਵਾਵਾਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਪਿੰਡ ਬੇਦੀ ਛੰਨਾ ਵਿਖੇ ਪਹੁੰਚ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਜਾ ਕੇ ਮੈਡੀਕਲ ਕੈਂਪ ਦਾ ਜਾਇਜ਼ਾ ਲਿਆ ਗਿਆ ਅਤੇ ਲੋਕਾਂ ਰਾਹਤ ਸਮੱਗਰੀ ਵੀ ਵੰਡੀ। ਸਿਹਤ ਮੰਤਰੀ ਨੇ ਕਿਹਾ ਕਿ ਇਸ ਔਖੀ ਘੜੀ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਲੋਕਾਂ ਦੇ ਨਾਲ ਮਜ਼ਬੂਤੀ ਨਾਲ ਖੜ੍ਹੀ ਹੈ ਅਤੇ ਉਨ੍ਹਾਂ ਦੀ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਡੇਂਗੂ, ਚਿਕਨਗੁਨੀਆ, ਚਮੜੀ ਦੇ ਰੋਗਾਂ ਦੀ ਰੋਕਥਾਮ ਲਈ ਵਿਸ਼ੇਸ਼ ਯਤਨ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਲੋਕਾਂ ਨੂੰ ਓ ਆਰ ਐਸ ਤੇ ਕਲੋਰੀਨ ਦੀਆਂ ਗੋਲੀਆਂ ਲਗਾਤਾਰ ਵੰਡੀਆਂ ਜਾ ਰਹੀਆਂ ਹਨ। ਸਿਹਤ ਮੰਤਰੀ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਸੱਪ ਦੇ ਕੱਟਣ ਤੇ ਤੁਰੰਤ ਐਂਬੂਲੈਂਸ ਨੂੰ ਕਾਲ ਕਰਨ ਅਤੇ ਪੀੜਤ ਨੂੰ ਹਸਪਤਾਲ ਲੈ ਕੇ ਜਾਣ। ਉਨ੍ਹਾਂ ਕਿਹਾ ਕਿ ਸੱਪ ਦੇ ਕੱਟੇ ਡੰਗ ਦਾ ਇਲਾਜ ਮਾਹਿਰ ਡਾਕਟਰਾਂ ਕੋਲੋਂ ਕਰਵਾਉਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਸੱਪ ਦੀ ਡੰਗੀ ਹੋਈ ਥਾਂ ਨੂੰ ਨਾ ਕੱਟੋ ਅਤੇ ਨਾ ਹੀ ਮੂੰਹ ਨਾਲ ਜ਼ਹਿਰ ਕੱਢਣ ਦੀ ਕੋਸ਼ਿਸ਼ ਕਰੋ। ਉਨ੍ਹਾਂ ਕਿਹਾ ਕਿ ਆਪਣੇ ਆਪ ਕੋਈ ਦਵਾਈ ਨਾ ਲਵੋ। ਉਨ੍ਹਾਂ ਕਿਹਾ ਕਿ ਹੜ੍ਹਾਂ ਦੇ ਪਾਣੀ ਵਿੱਚ ਜਾਣ ਵਿੱਚ ਪਰਹੇਜ਼ ਕਰੋ ਅਤੇ ਰਾਤ ਦੇ ਸਮੇਂ ਟਾਰਚ ਦੀ ਵਰਤੋਂ ਕਰੋ ਅਤੇ ਆਪਣੇ ਘਰ ਅਤੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਅਤੇ ਘਰ ਦੇ ਸਮਾਨ ਨੂੰ ਟਿਕਾਣੇ ਸਿਰ ਰੱਖੋ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਪਾਣੀ ਨਾਲ ਪ੍ਰਭਾਵਿਤ ਇਲਾਕਿਆਂ ਅੰਦਰ ਸਿਹਤ ਸਹੂਲਤਾਂ ਪ੍ਰਦਾਨ ਕਰਨ ਤੇ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਦੀ ਰੋਕਥਾਮ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਨ੍ਹਾਂ ਕਿਹਾ ਕਿ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਉਨ੍ਹਾਂ ਕਿਹਾ ਕਿ ਕੁਦਰਤੀ ਆਫਤ ਮੌਕੇ ਉਹ ਖੁਦ ਨਿੱਜੀ ਤੌਰ ਤੇ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਮੁਹੱਈਆ ਕਰਵਾਈਆਂ ਜਾ ਰਹੀਆਂ ਸਿਹਤ ਸਹੂਲਤਾਂ ਦਾ ਜਾਇਜ਼ਾ ਲੈ ਰਹੇ ਹਨ।
ਉਨ੍ਹਾਂ ਦੱਸਿਆ ਕਿ ਸਿਹਤ ਵਿਭਾਗ ਦੀ ਸਮੁੱਚੀ ਟੀਮ ਹੜ੍ਹ ਪ੍ਰਭਾਵਿਤ ਲੋਕਾਂ ਦੀ ਪੂਰੀ ਤਨਦੇਹੀ ਨਾਲ ਸੇਵਾ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਇਸ ਤੋਂ ਇਲਾਵਾ ਸਿਹਤ ਵਿਭਾਗ ਵੱਲੋਂ ਸਾਰੀਆਂ ਐਮਰਜੈਂਸੀ ਸੇਵਾਵਾਂ ਨੂੰ ਹਸਪਤਾਲਾਂ ਵਿੱਚ ਯਕੀਨੀ ਬਣਾਇਆ ਜਾ ਰਿਹਾ ਹੈ। ਉਨ੍ਹਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਸਿਹਤ ਵਿਭਾਗ ਦੀਆਂ ਟੀਮਾਂ ਨੂੰ ਪੂਰਾ ਸਹਿਯੋਗ ਦੇਣ ਤਾਂ ਜੋ ਹਰ ਤਰ੍ਹਾਂ ਦੀਆਂ ਸਿਹਤ ਸੇਵਾਵਾਂ ਨਿਰਵਿਘਨ ਉਨ੍ਹਾਂ ਤੱਕ ਪਹੁੰਚਾਈਆਂ ਜਾ ਸਕਣ। ਇਸ ਮੌਕੇ civil surgeon doctor Swaranjit Singh Dhawan, principal medical college doctor Rajiv Devgan, M S doctor Karamjit Singh, ਸਹਾਇਕ civil surgeon doctor Rajinderpal Kaur, deputy medical commissioner doctor Gurmeet Kaur, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ ਤੋਂ ਇਲਾਵਾ ਹੋਰ ਡਾਕਟਰ ਵੀ ਹਾਜ਼ਰ ਸਨ। ਅੰਮ੍ਰਿਤਸਰ ਤੋਂ press reporter Gurmeet Singh, News Headlines Today.
ਸਾਡੀ ਜਿਹੜੀ ਰੀਚ ਹੈਗੀ ਆ, ਉਹ ਹਰ ਇੱਕ ਜਿਹੜਾ ਸਟ੍ਰੈਂਡਡ ਕੋਈ ਜਿਹਨੂੰ ਮ- ਮਦਦ ਹੈ। ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ, ਉਸ ਵੇਲੇ ਜਿਹੜੇ ਜੀਵ ਜੰਤੂ ਆ, ਉਹਨਾਂ ਤੇ ਸਟ੍ਰੈਸ ਵੀ ਹੁੰਦਾ, ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ, ਡੌਗ ਬਾਈਟ ਦੇ ਕੇਸਸ ਆ ਰਹੇ ਆ, ਕਿਉਂਕਿ ਉਹ ਵੀ ਅੰਡਰ ਸਟ੍ਰੈਸ ਵੀ ਹੁੰਦੇ ਆ ਔਰ ਉਹ ਜਿਹੜੀ ਉੱਚੀ ਜਗ੍ਹਾ ਹੁੰਦੀ ਆ, ਜਿੱਥੇ ਲੋਕ ਰਹਿ ਰਹੇ ਹੁੰਦੇ, ਉਧਰ ਨੂੰ ਆਉਂਦੇ ਆ ਉਹ ਵੀ। ਤੇ ਇੱਕ ਤਾਂ ਅਨਸਸਪੈਕਟਿੰਗ ਸਰਕਮਸਟੈਂਸਸ ਦਾ ਧਿਆਨ ਰੱਖਣਾ ਕਿ ਇੱਕ ਸੋਟੀ ਔਰ ਰਾਤ ਨੂੰ ਇੱਕ ਟਾਰਚ ਵੀ ਹੱਥ ਵਿੱਚ ਰੱਖਣੀ ਆ।
ਓਕੇ।
ਔਰ ਜਿਹੜਾ ਸ਼ਸ਼ਕੇਰ ਕੇ ਪੁਰਾਣਾ, ਮੈਂ ਇੱਕ ਪਿੰਡ ਦਾ ਰਹਿਣ ਵਾਲਾ ਹੈਗਾ, ਤੇ ਉਹਦੇ ਨਾਲ ਨਾ ਤੁਸੀਂ ਸਨੇਕ ਬਾਈਟ ਤੋਂ ਬਚ ਸਕਦੇ ਹੋ। ਦੂਜੀ ਗੱਲ ਇਹ ਹੈ ਕਿ ਸਾਡੇ ਕੋਲੇ ਤਿੰਨ ਕੇਸ ਆਏ ਸੀਗੇ। ਸਾਡੇ ਕੋਲੇ ਬਹੁਤ ਲੇਟ ਆਉਂਦੇ ਆ ਡੌਗ ਬਾਈਟ ਤੋਂ ਬਾਅਦ ਵੀ, ਜਦੋਂ ਰੇਬੀਜ਼ ਸ਼ੁਰੂ, ਉਹਦਾ ਇਲਾਜ ਨਹੀਂ ਹੈ ਸਾਡੇ ਕੋਲੇ। ਅਜਨਾਲੇ ਦੇ ਹਸਪੀਟਲ, ਸਾਰੇ ਸਬ ਡਿਵੀਜ਼ਨ ਹਸਪੀਟਲ, ਜਿਹੜਾ ਸਾਡਾ ਲਾਸਟ ਕੈਂਪ ਹੈ, ਉੱਥੇ ਤੱਕ ਡੌਗ ਬਾਈਟ ਦਾ ਵੀ, ਸਨੇਕ ਬਾਈਟ ਦਾ ਪੂਰਾ ਬੰਦੋਬਸਤ ਹੈ। ਔਰ ਜਦੋਂ ਸਨੇਕ ਬਾਈਟ ਹੋ ਜਾਏ, ਡੌਗ ਬਾਈਟ ਹੋ ਜਾਏ, ਵੈਸੇ ਉਹਨੂੰ ਅਵਾਇਡ ਕਰੋ, ਜਿਸ ਤਰ੍ਹਾਂ ਮੈਂ ਦੱਸਿਆ ਵੀ ਸੋਟੀ ਰੱਖੋ, ਟਾਰਚ ਰੱਖੋ, ਧਿਆਨ ਰੱਖੋ। ਤੁਸੀਂ ਜੁੱਤੇ ਵੀ ਪਾਣੇ ਆ, ਕੋਈ ਵੀ ਚੀਜ਼ ਆ, ਉਹਨੂੰ ਝਾੜ ਕੇ ਪਾਣੀ ਆ। ਲੱਕੜਾਂ ਪਈਆਂ, ਉਹਨੂੰ ਪਹਿਲਾਂ ਛਿਸ਼ਕੇਰ ਲਓ, ਉੱਥੇ ਸੋਟੀ ਨਾਲ ਖੜਕਾ ਜਿਹਾ ਕਰ ਦਿਓ, ਭੱਜ ਜਾਂਦੇ ਆ ਜਿਹੜੇ ਡਰਦੇ ਹੁੰਦੇ ਆ ਪੰਜ ਸਾਰੇ ਜੀਵ ਜੰਤੂ। ਇਹਦੇ ਬਾਵਜੂਦ ਜੇ ਹੋ ਜਾਏ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ, ਉਹਨੂੰ ਤੁਸੀਂ ਅਹ, ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਜ਼ਹਿਰ ਨੂੰ। ਜਿਹੜਾ ਬੰਦਾ ਕਰੇਗਾ, ਉਹਨੂੰ ਵੀ ਉਹਦਾ ਉਹ ਜ਼ਹਿਰ ਉਹਦੇ ਅੰਦਰ ਜਾ ਕੇ ਉਹਨੂੰ ਵੀ ਉਨੀ ਸੀਵੀਅਰ ਜਿਹੜੀ ਪ੍ਰੋਬਲਮ ਹੋ ਸਕਦੀ ਹੈ। ਬਲੀਡਿੰਗ ਨੂੰ ਬੰਦ ਨਹੀਂ ਕਰਨਾ। ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਹੈ, ਡਿਟੋਲ ਹੈ, ਜੋ ਵੀ ਹੈ, ਤੁਹਾਨੂੰ ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ। ਉਹਨੂੰ ਲੈਟ it bleed. ਉਸ ਪੋਰਸ਼ਨ ਨੂੰ ਇਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ। ਜਿਵੇਂ ਸੱਪ ਲੜ ਗਿਆ, ਬੰਦਾ ਭੱਜਦਾ, ਉਹਦੇ ਨਾਲ ਪੰਪਿੰਗ ਐਕਸ਼ਨ ਨਾਲ ਜ਼ਹਿਰ ਫੈਲਦੀ ਹੈ। ਤੇ ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ 'ਚ ਲੈ ਜਾਓ। ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ, ਅਸੀਂ ਕੋਈ ਵੀ ਮੌਤ ਨਹੀਂ ਹੋਣ ਦਿਆਂਗੇ। ਔਰ ਉਸ ਤੋਂ ਬਾਅਦ ਜਿਹੜਾ ਲਾਈਫ ਸਪੋਰਟ ਵਾਲਾ ਮੈਡੀਕਲ ਕਾਲਜ, ਸਾਡੇ ਪੂਰੇ ਬੈੱਡ, ਸਾਰਾ ਕੁਝ ਤਿਆਰੀ ਹੈ ਸਾਡੀ। ਤੇ ਇਹਨਾਂ ਅ, ਬਾਕੀ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਡਿਜ਼ੀਜ਼ਸ ਹੈ, ਉਹਦੇ ਵਾਸਤੇ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ। ਪਾਣੀ ਐਪਰੈਂਟਲੀ ਸਾਫ਼ ਹੈ ਤਾਂ ਜਿਹੜਾ ਹੈਗਾ ਉਹ ਅ, ਉਹਦੇ ਚ ਗੋਲੀ ਪਾ ਕੇ ਰੱਖ ਦਿਓ, ਵੀਹ ਲੀਟਰ ਚ ਇੱਕ ਗੋਲੀ, ਵੀਹ ਮਿੰਟ ਬਾਅਦ ਪਾਣੀ ਪੀ ਸਕਦੇ ਹੋ। ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ, ਹੈ ਹੀ ਨਹੀਂ ਹੈ ਪੀਣ ਵਾਲਾ, ਤਾਂ ਸਾਨੂੰ ਦੱਸੋ, ਅਸੀਂ ਅਸੀਂ ਬੋਟਲ ਵਾਟਰ ਜਾਂ ਪਾਣੀ ਦੇ ਟੈਂਕਰ ਪਹੁੰਚਾਵਾਂਗੇ। ਹਰ ਥਾਂ ਤੇ ਅਸੀਂ ਪਹੁੰਚਾ ਰਹੇ ਹਾਂ। ਪਾਣੀ ਠੀਕ ਹੋਣਾ ਚਾਹੀਦਾ। ਸੁੱਕਾ ਰਾਸ਼ਨ ਦੇ ਰਹੇ ਹਾਂ, ਖਾਣਾ ਤਾਜ਼ਾ ਬਣਾ ਕੇ ਖਾਣਾ, ਬਾਸੀਆਂ ਚੀਜ਼ਾਂ ਨਹੀਂ ਖਾਣੀਆਂ। ਇਹਨਾਂ ਦਾ ਆਪਣੀ ਸਿਹਤ ਦਾ ਧਿਆਨ ਰੱਖੋ। ਮੱਖੀਆਂ ਮੱਛਰਾਂ ਤੋਂ ਜਿਹੜਾ ਹੈਗਾ ਉਹ ਕੱਪੜੇ ਪਾਓ ਪ੍ਰੋਪਰ ਜਿਹੜੇ ਹੈਗੇ ਆ, ਕਵਰ ਕਰ ਲਓ ਆਪਣੇ ਆਪ ਨੂੰ, ਕੋਈ ਮੋਸਕੀਟੋ ਕੋਇਲ ਯੂਜ਼ ਕਰ ਲਓ। ਜੇ ਬਿਜਲੀ, ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਏ ਆ, ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਅਸੀਂ ਉਹ ਵੀ ਪ੍ਰੋਵਾਈਡ ਕਰ ਰਹੇ ਹਾਂ ਸਾਰਾ। ਸਾਨੂੰ ਜੋ ਵੀ ਦੱਸੋਗੇ, ਅਸੀਂ ਪ੍ਰੋਵਾਈਡ ਕਰਾਂਗੇ। ਅਸੀਂ ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖਾਂਗੇ।
ਡਾਕਟਰ ਸਾਹਿਬ, ਇਹ ਪੈਰਾਮੈਡੀਕਲ ਦੇ ਜਿਹੜੇ ਬੱਚੇ ਜਾ ਰਹੇ ਨੇ, ਉਹਨਾਂ ਨੂੰ ਤਰੀਕੇ ਨਾਲ
ਇਹ ਨਹੀਂ, ਇਹਦੇ ਚ ਡਾਕਟਰ ਵੀ ਹੈ ਜੀ ਇਹਦੇ।